ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਇਸ ਸੰਸਾਰ ਦੇ ਉੱਤੇ ਭਾਵੇਂ ਕੋਈ ਕਿਸੇ ਦੇਸ਼ ਮੁਲਕ ਦੇ ਵਿੱਚ ਰਹਿੰਦਾ ਹੈ, ਕਿਸੇ ਵੀ ਜਾਤ, ਮਜ਼ਹਬ, ਧਰਮ ਦੇ ਨਾਲ ਸੰਬੰਧ ਰੱਖਦਾ ਹੈ, ਅਮੀਰ ਹੈ, ਗਰੀਬ ਹੈ, ਪੜ੍ਹਿਆ ਜਾਂ ਅਨਪੜ੍ਹ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ ਜਾਂ ਈਸਾਈ ਹੈ, ਇੱਥੋਂ ਤੱਕ ਭਾਵੇਂ ਕੋਈ ਰੱਬ ਦੀ ਹੋਂਦ ਨੂੰ ਮੰਨਦਾ ਹੈ, ਭਾਵੇਂ ਕੋਈ ਰੱਬ ਦੀ ਹੋਂਦ ਤੋਂ ਇਨਕਾਰੀ ਹੈ, ਭਾਵ ਕੋਈ ਨਾਸਤਿਕ ਵੀ ਹੋ ਸਕਦਾ ਹੈ, ਭਾਵੇਂ ਕੋਈ ਆਸਤਿਕ ਵੀ ਹੋ ਸਕਦਾ ਹੈ, ਪਰ ਸਾਰੇ ਇਨਸਾਨ ਮਰਨ ਲਈ ਜਿਉਂ ਰਹੇ ਆ। ਜਿਨ੍ਹਾਂ ਨੂੰ ਮੇਰੀ ਗੱਲ ਸਮਝ ਆ ਗਈ, ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।